ਖੁਸ਼ੀ ਦੇ ਅੱਥਰੂ ਵਹਿੰਦੇ ਸੀਗੇ ਵੀ ਅਸੀਂ ਅੱਜ ਨਸ਼ੇ ਨੂੰ ਛੱਡ ਕੇ ਚੱਲੇ। ਤਾਂ ਜੋ ਕਿਸਾਨ ਦੋਸਤੋ, ਤੁਸੀਂ ਤੁਹਾਨੂੰ ਧੰਨ ਹੈ ਤੁਹਾਡਾ ਇਲਾਕਾ, ਜਿਨ੍ਹਾਂ ਨੇ ਇੱਕ
ਵੀਰ ਬਹੁਤ ਹੀ ਪਿਆਰ ਸਤਿਕਾਰ ਕਰਦੇ ਨੇ। ਅੱਜ ਆਪਾਂ ਉਹ ਧਰਤੀ ਦੇ ਉੱਤੇ ਇਕੱਠੇ ਹੋਇਆ ਜਿੱਥੋਂ ਆਪਾਂ ਦਿੱਲੀ ਨੂੰ ਚਾਲੇ ਪਾਏ ਤੇ ਉਹ ਧਰਤੀ ਆ, ਉਹ ਮੰਡੀ ਦੇ ਵਿੱਚੋਂ ਉਰੋਂ ਸੌ ਦੇ ਕਰੀਬ ਟਰਾਲੀ ਆਪਾਂ ਨੇ। ਕੋਈ ਮੋਰਚਾ ਫਤਿਹ ਨਹੀਂ ਕਰ ਸਕਦਾ, ਕਰਨ ਨੂੰ ਕੋਈ ਮੋਰਚਾ ਫਤਿਹ ਨਹੀਂ ਕਰ ਸਕਦਾ। ਇਹ ਭਰਾਵੋ, ਕਿਸਾਨ ਏਕਤਾ।
ਪਾਏਗਾ ਉਹਨਾਂ ਦੇ ਤੁਸੀਂ ਬਾਹਰ ਲਗਾਉਣੀਆਂ ਨੇ।
ਸਾਹਮਣੇ ਦੇਖੋ ਜੀ, ਭਾਈ ਥੋੜੀ ਜਿਹੀ ਸਾਹਮਣੇ।
ਜੀ, ਆਪਣਾ ਫਤਿਹ ਕਰਕੇ ਆਏ ਮੋਰਚਾ ਜੀ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੋਰਚਾ ਜਦੋਂ ਸ਼ੁਰੂ ਹੋਇਆ, ਇਸ ਮੰਡੀ ਦੇ ਵਿੱਚ ਹੀ ਸ਼ੁਰੂ ਹੋਇਆ ਸੀ। ਬਹੁਤ ਲੋਕਾਂ ਦੇ ਕਿੰਤੂ ਪਰੰਤੂ ਤੇ ਸਵਾਲ ਜਵਾਬ ਤੇ ਵੀ ਮੋਦੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਕਦੇ ਮੋਦੀ ਵਾਪਸ ਨਹੀਂ ਮੁੜਿਆ। ਪਰ ਉਦੋਂ ਵੀ ਸਾਡੇ ਇਹ ਸਵਾਲ ਤੇ ਜਵਾ ਸਵਾਲਾਂ ਦੇ ਜਵਾਬ ਤੇ ਜਨਤਾ ਨੂੰ ਵੀ ਜਨਤਾ ਕੋਲੇ ਜਿਹੜੀ ਤਾਕਤ ਹੁੰਦੀ ਹੈ ਬਹੁਤ ਵੱਡੀ ਹੈ, ਲੋਕ ਨੇ ਬਹੁਤ ਮਹਾਨ ਨੇ, ਵੀ ਜਿੱਥੇ ਵੀ ਕਿਤੇ ਲੋਕਾਂ ਦੇ ਨਾਲ ਰਾਜਿਆਂ ਮਹਾਰਾਜਿਆਂ ਨੇ ਟੱਕਰ ਲਈ ਹੈ ਤਾਂ ਲੋਕਾਂ ਦੀ ਫਤਿਹ ਹੋਈ ਹੈ, ਲੋਕਾਂ ਲੋਕ ਫਤਿਹ ਕਰਕੇ ਮੋਰਚਾ ਨਿਕਲੇ ਨੇ। ਇਸ ਕਰਕੇ ਇਹ ਸਾਰੇ ਭਾਰਤ ਦੇ ਲੋਕਾਂ ਨੇ ਇਕੱਠੇ ਹੋ ਕੇ ਸਹਿਯੋਗ ਦੇ ਨਾਲ, ਕਿਸੇ ਨੇ ਮਾਇਆ ਦੇ ਪੱਖੋਂ, ਕਿਸੇ ਨੇ ਰਾਸ਼ਨ ਦੇ ਪੱਖੋਂ, ਕਿਸੇ ਨੇ ਹਾਜ਼ਰੀ ਦੇ ਪੱਖੋਂ, ਸਾਰੀ ਜਨਤਾ ਨੇ ਇਕੱਠੇ ਹੋ ਕੇ ਸੰਘਰਸ਼ ਲੜਿਆ। ਇਹਦੇ ਨਾਲ ਇਹ ਮੋਰਚਾ ਫਤਿਹ ਹੋਇਆ।
ਪ੍ਰਧਾਨ ਜੀ, ਅਗਲਾ ਪੰਜਾਬ ਦੇ ਵਿੱਚ ਜਿਹੜੇ ਕਿਸਾਨੀ ਮਸਲੇ ਪੰਜਾਬ ਸਰਕਾਰ ਵੱਲ ਨੇ, ਉਹਨਾਂ ਬਾਰੇ ਸੁਣੋ।
ਦੇਖੋ, ਮੋਰਚੇ ਦਿੱਲੀ ਤੋਂ ਹੁਣ ਵੇਲ ਹੋਈ ਹੈ। ਮ- ਦਿੱਲੀ ਤੋਂ ਅਜੇ ਵਾਪਸ ਅਜੇ ਆਏ ਨਹੀਂ। ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਸੱਦ ਲਈ ਸਾਡੀ, ਉਹ ਮੀਟਿੰਗ ਦੇ ਵਿੱਚ ਡਿਸਕਸ ਕਰਾਂਗੇ। ਜੇ ਕੋਈ ਮਸਲੇ ਹੱਲ ਹੁੰਦੇ ਨੇ ਹੱਲ ਹੋਣਗੇ, ਨਹੀਂ ਫਿਰ ਪੰਜਾਬ ਸਰਕਾਰ ਦੇ ਨਾਲ ਵੀ ਲਵਾਂਗੇ ਟੱਕਰ, ਮੋਰਚਾ ਫਤਿਹ ਕਰਾਂਗੇ ਪੰਜਾਬ ਵਾਲਾ ਵੀ।
ਇੱਕ ਟੋਲ ਟੈਕਸ ਨੇ ਜਿਹੜੇ ਦੁੱਗਣੇ ਕੀਤੇ ਜਾ ਰਹੇ ਨੇ, ਜਿਹੜੇ ਟੋਲ ਟੈਕਸ ਨੇ ਉਹਨਾਂ ਬਾਰੇ ਵੀ, ਕਿਉਂਕਿ ਆਪਣੇ ਲੋਕਾਂ ਨੇ ਟੋਲ ਟੈਕਸ ਲੱਗਣੇ ਨੇ ਉਹਨਾਂ ਬਾਰੇ।
ਠੀਕ ਹੈ, ਟੋਲ ਟੈਕਸ ਹੁਣ ਤੱਕ ਫ੍ਰੀ ਤੇ ਜਦੋਂ ਟੋਲ ਦੇ ਉੱਤੇ ਲੋਕ ਜਾਇਆ ਕਰਨਗੇ ਉਦੋਂ ਮੋਰਚਾ ਯਾਦ ਆਇਆ ਕਰੂਗਾ ਕਿਸਾਨ ਲੋਕਾਂ ਨੂੰ। ਜਿਹੜੀ ਆਮ ਜਨਤਾ ਤੀ ਜਿਹੜੀ ਸਵਾਲ ਕਰਦੀ ਤੀ ਵੀ ਇਹ ਕਿਸਾਨੀ ਦਾ ਮਸਲਾ ਹੈ ਨਾ, ਜਦੋਂ ਗੱਡੀ ਨੇ ਲੰਘਣਾ ਹਰੇਕ ਦੀ ਜੇਬ ਹਰੂਣੀ ਜਾਇਆ ਕਰੂਗੀ।
ਨਹੀਂ, ਹੁਣ ਟੋਲ ਟੋਲ ਮਸਲਾ ਤੁਸੀਂ ਰੱਖੋਗੇ ਵਿੱਚ ਮੀਟਿੰਗ ਜਿਹੜੀ ਤੁਹਾਡੀ ਜਨਵਰੀ 'ਚ ਮੀਟਿੰਗ ਹੋ ਰਹੀ?
ਜ਼ਰੂਰ, ਜਨਵਰੀ 'ਚ ਨਹੀਂ ਮੀਟਿੰਗ ਆ, ਕੱਲ੍ਹ ਪਰਸੋਂ ਨੂੰ ਇਹ ਮੀਟਿੰਗ ਹੈ ਚੰਨੀ ਦੇ ਨਾਲ। ਦਿੱਲੀ ਤੋਂ ਅਜੇ ਅਸੀਂ ਵਾਪਸ ਨਹੀਂ ਤੇ ਪਰਤੇ ਸਾਨੂੰ ਸੱਦਾ ਆ ਗਿਆ, ਮੇਰੇ ਕੋਲ ਚਿੱਠੀ ਹੈ ਮੋਦੀ ਦੀ, ਇਹਦੀ ਆਪਣੀ ਚੰਨੀ ਦੀ। ਬੱਤੀ ਜਥੇਬੰਦੀਆਂ ਕਰਨਗੀਆਂ ਮੀਟਿੰਗ ਦੇ ਨਾਲ। ਟੋਲ ਵਾਲਾ ਮਸਲਾ ਵੀ ਰੱਖਾਂਗੇ, ਕਰਜ਼ੇ ਵਾਲਾ ਮਸਲਾ ਵੀ ਰੱਖਾਂਗੇ, ਹੋਰ ਜਿੰਨੇ ਮਸਲੇ ਨੇ ਕਿਸਾਨੀ ਦੇ ਉਹ ਸਾਰੇ ਡਿਸਕਸ ਕਰਾਂਗੇ। ਜਿਹੜੇ ਪੰਜਾਬ 'ਚ ਕੈਪਟਨ ਨੇ ਵਾਅਦੇ ਕਰੇ ਤੇ ਉਹ ਯਾਦ ਕਰਾਵਾਂਗੇ ਚੰਨੀ ਨੂੰ।
ਇੱਕ ਪ੍ਰਧਾਨ ਜੀ, ਜਿਹੜਾ ਮਤਲਬ ਆਪਣਾ ਮਸਲਾ ਤੇ ਜਿਵੇਂ ਬੀਜੇਪੀ ਨਾਲ ਇਲੈਕਸ਼ਨ ਹੋਣ ਜਾ ਰਹੀ ਹੈ ਮੂਹਰੇ ਵਿਧਾਨ ਸਭਾ ਦੀ, ਬੀਜੇਪੀ ਦੇ ਆਗੂ ਜਾਂ ਅਕਾਲੀ ਦਲ ਦੇ ਆਗੂ ਜਿਨ੍ਹਾਂ ਦੇ ਆਪਾਂ ਨੇ ਪਹਿਲਾਂ ਕਿਹਾ ਸੀ ਪਿੰਡਾਂ 'ਚ ਵੜਨ ਨਹੀਂ ਦੇਣਾ ਜਾਂ ਕੁਛ, ਮਤਲਬ ਉਹਨਾਂ ਨੂੰ ਖੁੱਲ੍ਹ ਹੋਊਗੀ ਜਾਂ ਆਪਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰਕਿਰਿਆ ਰਹੂਗੀ ਇਹਨਾਂ ਪਾਰਟੀਆਂ ਨਾਲ?
ਦੇਖੋ, ਜਦੋਂ ਕੋਈ ਲੜਾਈ ਹੁੰਦੀ ਹੈ, ਲੜਾਈ ਦੇ ਵਿੱਚ ਜਿੱਤ ਹਾਰ ਹੁੰਦੀ ਹੈ। ਇਹਦੇ ਵਿੱਚ ਕਿਸਾਨਾਂ ਨੇ ਮੋਰਚਾ ਫਤਿਹ ਕਰਿਆ, ਠੀਕ ਹੈ। ਉਦੋਂ ਵਾਲੀਆਂ ਗੱਲਾਂ ਤੀਆਂ ਜਿਹੜੀਆਂ ਉਹਨਾਂ ਦੇ ਵਿੱਚ ਫਰਕ ਤਰਕ ਤਾਂ ਆਊ ਗਈ। ਦੇਖੋ, ਅਸੀਂ ਨਹੀਂ ਕਹਿੰਦੇ, ਜਿਹੜੀ ਸਾਡੀ ਜਥੇਬੰਦੀ ਦੀ ਪੋਜੀਸ਼ਨ ਹੈ, ਸਾਡੀ ਜਥੇਬੰਦੀ ਦੀ ਪੋਜੀਸ਼ਨ ਹੈ ਵੀ ਵੋਟ ਜਿਹਨੂੰ ਮਰਜ਼ੀ ਪਾ ਦਿਓ, ਨਾ ਅਸੀਂ ਕਿਸੇ ਦੀ ਸਪੋਰਟ ਕਰੀਏ, ਨਾ ਅਸੀਂ ਕਿਸੇ ਦੀ ਗੱਡੀ 'ਚ ਚੜ੍ਹੀਏ, ਨਾ ਸਾਡਾ ਕੋਈ ਚੋਣ ਦੇ ਵਿੱਚ ਭਾਗ ਲੈਣ ਦਾ ਮਨੋਰਥ ਹੈ।
ਕੋਈ ਸੰਯੁਕਤ ਮੋਰਚੇ ਦਾ ਤਾਂ ਨਹੀਂ ਕੋਈ ਜਿਹੜੇ ਹੈਗੇ ਨੇ ਵੀ ਕਿਸਾਨ ਆਗੂ ਤਾਂ ਨਹੀਂ ਕੋਈ ਚੋਣਾਂ ਦੇ ਵਿੱਚ ਖੜਨਗੇ ਪੰਜਾਬ ਵਿਧਾਨ ਸਭਾ?
ਇਹ ਦੇਖੋ, ਸੰਯੁਕਤ ਮੋਰਚੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਥੇਬੰਦੀਆਂ ਤੀਆਂ, ਕਈਆਂ ਕਈ ਤਾਂ ਜਥੇਬੰਦੀਆਂ ਉਹ ਤੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀ ਸਪੋਰਟ ਕਰਦੀਆਂ ਨੇ, ਕਈ ਉਹ ਪਾਰਟੀਆਂ ਵੀ ਨੇ, ਜਥੇਬੰਦੀਆਂ ਵੀ ਨੇ ਜਿਨ੍ਹਾਂ ਨੇ ਆਪ ਇਲੈਕਸ਼ਨ ਲੜਨੀ ਹੈ। ਇਸ ਕਰਕੇ ਇਹ ਉਸ ਕਿਸਮ ਦੀ ਕੋਈ ਕਹਾਣੀ ਨਹੀਂ ਹੈਗੀ। ਸਾਡੀ ਜਥੇਬੰਦੀ ਨਰੋਲ ਇਸ ਤੋਂ ਨਿਰਲੇਪ ਹੈ, ਵੱਖ ਹੈ। ਅਸੀਂ ਨਹੀਂ ਇਹਦੇ ਵਿੱਚ ਹਿੱਸਾ ਲਵਾਂਗੇ, ਨਾ ਅਸੀਂ ਕਿਸੇ ਦੀ ਮਦਦ ਕਰਾਂਗੇ।